ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਤੇ ਸ਼ੰਭੂ ਦੀ ਸ਼ਾਮ, ਜਿੱਥੇ ਢਲਦਾ ਦਿਨ ਸਭ ਕੁਝ ਬਿਆਨ ਕਰ ਗਿਆ ਵੀ ਅੱਜ ਇੱਕ ਤਰੀਕੇ ਨਾਲ ਲੱਗੀ ਹੋਈ ਰੋਕ ਦਾ ਉਹ ਦੂਸਰਾ ਦਿਨ ਚੜ੍ਹਨ ਤੋਂ ਪਹਿਲਾਂ ਦੀ ਰਾਤ ਹੈ। ਇਹ ਮਾਹੌਲ ਹੈ, ਇੱਥੇ ਟਰਾਲੀਆਂ ਦੇ ਵਿੱਚ ਰੈਸਟ ਕਰ ਰਹੇ ਨੇ ਕਿਸਾਨ, ਕਿਉਂਕਿ ਕੱਲ 11 ਵਜੇ ਦੀ ਦਿੱਲੀ ਕੂਚ ਦੀ ਜਿਹੜੀ ਕਾਲ ਸੀ, ਉਸ ਤੋਂ ਬਾਅਦ ਕਾਫੀ ਜਦੋਜਹਿਦ ਕੱਲ ਪੂਰਾ ਦਿਨ ਕਰਨੀ ਪਈ। ਖਨੌਰੀ ਘਟਨਾ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਜਿਹੜਾ ਹੋਲਡ ਤੇ ਪਾਇਆ ਜਾਂਦਾ। ਇਹ ਸ਼ਾਮ ਢਲਦੀ ਹੈ ਪਰ ਅੰਦੋਲਨ ਦੀ ਜਵਾਨੀ ਅਜੇ ਵੀ ਬਰਕਰਾਰ ਹੈ। ਸੋ ਲਗਾਤਾਰ ਅਸੀਂ ਤੁਹਾਨੂੰ ਦਿਖਾਉਣ ਦੇ ਵੀ ਕਿਵੇਂ ਸ਼ੰਭੂ ਦੀਆਂ ਉਹ ਲਾਈਟਾਂ ਤੋਂ ਲੈ ਕੇ ਪਿੱਛੇ ਸਿਰੇ ਤੱਕ ਇਹ ਪੂਰਾ ਧੁਰ ਚਾਨਣ ਕਰਕੇ ਬੈਠੇ ਨੇ ਕਿਸਾਨ ਆਪਣੇ ਲਈ ਜਾਂ ਆਪਣੀਆਂ ਟਰਾਲੀਆਂ ਦੇ ਵਿੱਚ। ਲੰਗਰ ਵਰਤਣਾ ਸ਼ੁਰੂ ਹੋ ਗਿਆ ਕਿਸਾਨਾਂ ਦੀ ਉਹ ਸ਼ਾਮ, ਇਹਦਾ ਲੱਗਦਾ ਵੀ ਇਹ ਸ਼ੰਭੂ ਪਿੰਡ ਹੋ ਗਿਆ ਉਹ ਹਰ ਕਿਸਾਨ ਦਾ ਜਿਹੜਾ ਆਪਣੇ ਹੱਕ ਲੈਣਾ ਚਾਹੁੰਦਾ। ਗੱਲਬਾਤ ਆ ਕਿਵੇਂ ਆ, ਮੈਂ ਤੇ ਮੇਰਾ ਸਾਥੀ ਮਨਪ੍ਰੀਤ ਪਿਛਲੇ ਕਈ ਦਿਨਾਂ ਤੋਂ ਇੱਥੇ ਖੜੇ ਆ, ਲਗਾਤਾਰ ਕਰ ਰਹੇ ਆ। ਮਨਪ੍ਰੀਤ, ਆਪਾਂ ਨੂੰ ਲੱਗਦਾ ਸੀ ਵੀ ਹੌਸਲਾ ਕਿਤੇ ਡਿੱਗ ਨਾ ਜਾਵੇ ਜਦੋਂ ਕੱਲ 11 ਵਜੇ ਦੀ ਕਾਲ ਆਈ, ਪਰ ਮੈਨੂੰ ਲੱਗਦਾ ਵੀ ਉਵੇਂ ਦੇ ਉਵੇਂ ਖੜੇ ਆ।
ਬਿਲਕੁਲ ਜਤਿੰਦਰ, ਮੈਨੂੰ ਯਾਦ ਹੈ ਜਿੱਦਣ ਮੈਂ ਪਹਿਲੇ ਦਿਨ ਇੱਥੇ ਆਇਆ ਤਾਂ ਮੈਂ ਇਹ ਗੱਲ ਦਾਅਵੇ ਨਾਲ ਕਹਿ ਦਿੰਦਾ ਕਿ ਜਿੰਨੇ ਉਦਣ ਟਰੈਕਟਰ ਟਰਾਲੀਆਂ ਸੀਗੀਆਂ ਉਸ ਤੋਂ ਅਜੇ ਵੀ ਜ਼ਿਆਦਾ ਇੱਥੇ ਖੜੀਆਂ ਨੇ। ਬੜੀਆਂ ਸਾਰੀਆਂ ਖਬਰਾਂ ਚੱਲੀਆਂ ਕੱਲ ਕਿ ਹੋ ਸਕਦਾ ਕਿ ਕਿਸਾਨ ਪਿੱਛੇ ਨੂੰ ਮੁੜ ਜਾਣ ਜਾਂ ਅੱਗੇ ਨਹੀਂ ਜਾਇਆ ਗਿਆ, ਮੋਰਾਲ ਡਾਊਨ ਹੋ ਗਿਆ। ਆਪਾਂ ਜਿਵੇਂ ਫਿਰਦੇ ਹਾਂ ਤਾਂ ਨਾ ਤਾਂ ਮੋਰਾਲ ਡਾਊਨ ਹੋਇਆ, ਨਾ ਕੋਈ ਕਿਸਾਨ ਪਿੱਛੇ ਗਿਆ। ਰਣਨੀਤੀਆਂ ਜ਼ਰੂਰ ਬਦਲ ਰਹੀਆਂ ਨੇ ਔਰ ਉਹ ਬਦਲ ਗਈਆਂ, ਜਿਹੜੀਆਂ ਨੇ ਰਣਨੀਤੀਆਂ ਬਦਲਣਗੀਆਂ ਔਰ ਉਸ ਤੋਂ ਬਾਅਦ ਜਿਹੜਾ ਕੋਈ ਨਵਾਂ ਫੈਸਲਾ ਲਿਆ ਜਾਏਗਾ। ਜਿਵੇਂ ਇਹ ਤਸਵੀਰ ਦਿਖਾ ਰਹੇ ਹਾਂ ਆਪਾਂ ਇੱਕ ਵਾਰ, ਆਹ ਟਰਾਲੀਆਂ ਦੇਖੋ ਤੁਸੀਂ, ਟਰਾਲੀਆਂ ਦੇ ਵਿੱਚ ਬਜ਼ੁਰਗ ਜਿਹੜੇ ਨੇ ਉਹ ਬੈਠੇ ਹੋਏ ਨੇ। 80-80 ਸਾਲ ਦੀਆਂ ਇਹਨਾਂ ਦੀਆਂ ਉਮਰਾਂ ਹੋ ਗਈਆਂ ਨੇ, ਤਾਂ 70-70 ਸਾਲ ਕਿਸੇ ਦੀ ਉਮਰ ਹੈ, ਮਾਵਾਂ ਹੋਣ ਚਾਹੇ ਭੈਣਾਂ ਹੋਣ ਚਾਹੇ ਬੱਚੇ ਹੋਣ, ਤਾਂ ਸਾਰੇ ਟਰਾਲੀਆਂ ਦੇ ਵਿੱਚ ਡਟੇ ਹੋਏ ਨੇ। ਮੋਰਾਲ ਜਿਹੜਾ ਉਹ ਪੂਰੇ ਤਰੀਕੇ ਦੇ ਨਾਲ ਇਹਨਾਂ ਦਾ ਬਣਿਆ ਹੋਇਆ। ਕਹਿੰਦੇ ਨੇ ਕਿ ਇੱਕ ਗੱਲ ਬੜੀ ਵਧੀਆ ਇਹਨਾਂ ਦੀ ਲੱਗੀ ਆ ਕਿ ਜਿਹੜਾ ਇਹ ਸਰਵਨ ਸਿੰਘ ਪੰਧੇਰ ਹੋਣੀ ਹੋਣ ਚਾਹੇ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ ਜਥੇਬੰਦੀ ਹੋਏ, ਡਿਸਿਪਲਨ ਹੈ। ਕਿਸੇ ਨੂੰ ਵੀ ਜਾ ਕੇ ਤੁਸੀਂ ਪੁੱਛ ਲਓ ਕਿ ਅਗਲਾ ਪਲਾਨ ਕੀ ਹੈ, ਮੈਨੂੰ ਲੱਗਦਾ ਕਿ ਜਥੇਬੰਦੀ ਦਾ ਕੋਈ ਵੀ ਬੰਦਾ ਇਹ ਨਹੀਂ ਕਹੂਗਾ ਕਿ ਅਸੀਂ ਦਿੱਲੀ ਕੂਚ ਕਰ ਦਿਆਂਗੇ, ਇਦਾਂ ਕਰ ਦਿਆਂਗੇ, ਉਦਾਂ ਕਰ ਦਿਆਂਗੇ। ਸਭ ਦਾ ਇਹੀ ਕਹਿਣਾ ਹੋਊਗਾ ਕਿ ਜੋ ਆਗੂ ਕਹਿਣਗੇ ਉਵੇਂ ਕਰਾਂਗੇ। ਕੱਲ ਦਾ ਦਿਨ ਸਭ ਨੇ ਦੇਖਿਆ ਕਿ ਕਿਵੇਂ ਜਿਹੜੀ ਸੀਗੀ ਤਿਆਰੀ ਕੀਤੀ ਗਈ। ਖਨੌਰੀ ਦੇ ਵਿੱਚ ਜੋ ਘਟਨਾ ਵਾਪਰੀ ਕਿ ਗੋਲੀ ਦੇ ਨਾਲ ਇੱਕ ਨੌਜਵਾਨ ਦੀ ਜਿਹੜੀ ਮੌਤ ਹੋ ਗਈ, ਉਸ ਤੋਂ ਆਗੂਆਂ ਦੇ ਮਨ ਦੇ ਵਿੱਚ ਡਰ ਪੈਦਾ ਹੋਇਆ ਕਿ ਡਰਨਾ ਵੀ ਚਾਹੀਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ ਕਿ ਜੇਕਰ ਅਸੀਂ ਅੱਗੇ ਵਧੇ ਤਾਂ ਜਿਵੇਂ ਕਹਿੰਦੇ ਨੇ ਕਿ ਪੁਲਿਸ ਨੂੰ ਅੱਗੇ ਆਰਡਰ ਸੀਗਾ ਗੋਲੀ ਦਾ, ਜੇਕਰ ਕਾਰਵਾਈ ਹੋ ਜਾਂਦੀ ਤਾਂ ਫਿਰ ਉਹਦਾ ਜ਼ਿੰਮੇਵਾਰ ਕੌਣ ਹੁੰਦਾ। ਸੰਘਰਸ਼ ਜਿਹੜੇ ਨੇ ਉਹ ਲੰਬਾ ਸਮਾਂ ਚੱਲਦੇ ਨੇ। ਇਹ ਕਿਸਾਨਾਂ ਨੇ ਪਹਿਲਾਂ ਵੀ ਸੰਘਰਸ਼ ਜਿਹੜੇ ਨੇ ਲੜੇ ਨੇ, ਪਹਿਲਾਂ ਵੀ ਜਿੱਤੇ ਨੇ, ਤਾਂ ਇਹਨਾਂ ਨੂੰ ਰਣਨੀਤੀ ਬਦਲ ਕੇ ਜਿਹੜੀ ਆ ਅੱਗੇ ਜਾਣ ਦੀ ਲੋੜ ਹੈਗੀ ਆ। ਤਾਂ ਮੈਨੂੰ ਲੱਗਦਾ ਕਿ ਉਹਦੇ ਉੱਪਰ ਜਿਹੜਾ ਅਜੇ ਇਹ ਕੰਮ ਕਰ ਰਹੇ ਨੇ।
ਅੱਛਾ, ਇੱਕ ਗੱਲ ਹੋਰ ਵੀ ਆ, ਕਹਿੰਦੇ ਵੀ ਸੰਘਰਸ਼ਾਂ ਦੇ ਵਿੱਚ ਤੇ ਗੋਲੀਆਂ ਤੇ ਵੱਜਦੀਆਂ ਆ, ਚਲੋ ਸ਼ਹੀਦਾਂ ਦੇ ਦਰਜੇ ਮਿਲਦੇ ਆ। ਲੋਕ ਇਹ ਸਵਾਲ ਪੁੱਛਦੇ, ਤੁਹਾਡੇ ਤੋਂ ਵੀ ਸ਼ਾਇਦ ਕਿਸੇ ਨੇ ਪੁੱਛਿਆ ਹੋਊਗਾ ਵੀ ਇਹ ਇਹਨਾਂ ਨੂੰ ਇਹ ਅੱਗੇ ਕਾਹਤੋਂ ਨਹੀਂ ਗਏ। ਤੁਸੀਂ ਤਾਂ ਹੁਣ ਕਿਹਾ ਵੀ ਇਹ ਸੌਖਾ ਨਹੀਂ ਹੈਗਾ ਮਾਵਾਂ ਦੇ ਪੁੱਤ ਮਰਵਾਉਣੇ, ਕਿਉਂਕਿ ਜਿਵੇਂ ਪ੍ਰਧਾਨ ਸਾਹਿਬ ਕਹਿੰਦੇ ਆ ਵੀ ਮਾਵਾਂ ਦੇ ਪੁੱਤ ਮਰਾਉਣੇ ਔਖੇ ਨਹੀਂ, ਪਰ ਇਹ ਅੱਜ ਕਰ ਲੈਣ ਕੱਲ ਕਰਨ, ਕਲੈਸ਼ ਤਾਂ ਇਦਾਂ ਹੀ ਹੋਣਾ।
ਬਿਲਕੁਲ ਜਤਿੰਦਰ, ਕਲੈਸ਼ ਤੁਹਾਡੀ ਗੱਲ ਠੀਕ ਹੈ, ਜੇਕਰ ਦਿੱਲੀ ਕੂਚ ਕਰਦੇ ਨੇ ਤਾਂ ਕਲੈਸ਼ ਜਿਹੜਾ ਉਹ ਸੁਭਾਵਿਕ ਤੌਰ ਤੇ ਹੋਣਾ ਹੈ। ਜਿਵੇਂ ਜੀਸੀਬੀ ਮਸ਼ੀਨਾਂ ਆਈਆਂ, ਪੋਕਲਾਈਨ ਮਸ਼ੀਨਾਂ ਜਿਹੜੀਆਂ ਸੀਗੀਆਂ ਆਈਆਂ, ਉਹ ਸਾਰਾ ਕੁਝ ਇੱਥੇ ਸੀਗਾ, ਬੰਦੋਬਸਤ ਸਾਰੇ ਕੀਤੇ ਗਏ ਸੀਗੇ। ਪਰ ਉਸ ਤੋਂ ਪਹਿਲਾਂ ਜਦੋਂ ਕੱਲ 11 ਵਜੇ ਇੱਕ ਮੀਟਿੰਗ ਹੁੰਦੀ ਹੈ ਪ੍ਰਸ਼ਾਸਨ ਦੇ ਨਾਲ, ਉਦੋਂ ਜਥੇਬੰਦੀਆਂ ਦੇ ਆਗੂ ਸਰਵਣ ਸਿੰਘ ਪੰਧੇਰ ਚਾਹੇ ਜਗਜੀਤ ਸਿੰਘ ਡੱਲੇਵਾਲ ਸੀਗੇ, ਸਾਰੇ ਮੀਟਿੰਗ ਕਰਦੇ ਨੇ। ਉਹਦੇ ਵਿੱਚ ਜਿਹੜੀ ਹੈ ਇਹ ਸਾਰੀ ਰਣਨੀਤੀ ਤੈਅ ਕੀਤੀ ਜਾਂਦੀ ਹੈ ਕਿ ਅਸੀਂ ਅੱਗੇ ਕੂਚ ਕਰਨਾ ਹੈ। ਉਸ ਤੋਂ ਬਾਅਦ ਕੁਝ ਸਮਾਂ ਡਿਲੇ ਕੀਤਾ ਜਾਂਦਾ, 11, 12, 1, 2, 3 ਵੱਜ ਜਾਂਦੇ ਨੇ। ਤਾਂ ਜਿਹੜੇ ਨੌਜਵਾਨ ਸੀਗੇ ਉਹਨਾਂ ਦੇ ਵਿੱਚ ਜੋਸ਼ ਸੀਗਾ, ਉਹ ਕਹਿੰਦੇ ਸੀਗੇ ਕਿ ਅਸੀਂ ਅੱਗੇ ਕੂਚ ਕਰੀਏ, ਪਰ ਜਥੇਬੰਦੀਆਂ ਦੇ ਆਗੂ ਸਮਝਦਾਰੀ ਵਰਤਦੇ ਨੇ, ਕਹਿੰਦੇ ਨੇ ਕਿ ਨਹੀਂ, ਅਜੇ ਸਾਨੂੰ ਲੱਗਦਾ ਕਿ ਨਹੀਂ ਕੂਚ ਕਰਨਾ ਚਾਹੀਦਾ, ਕਿਉਂਕਿ ਜੇਕਰ ਅੱਗੇ ਵਧਦੇ ਨੇ ਤਾਂ ਜਿਵੇਂ ਅਥਰੂ ਗੈਸ ਦੇ ਇੱਥੇ ਗੋਲੇ ਚੱਲਦੇ ਸੀਗੇ, ਰਬੜ ਦੀਆਂ ਗੋਲੀਆਂ ਚੱਲਦੀਆਂ ਸੀਗੀਆਂ, ਉਸੇ ਵਿਚਾਲੇ ਖਨੌਰੀ ਤੋਂ ਇੱਕ ਨੌਜਵਾਨ ਦੇ ਜਿਹੜੀ ਗੋਲੀ ਲੱਗਣ ਦੀ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਕਈ ਨੌਜਵਾਨ ਜਿਹੜੇ ਜ਼ਖਮੀ ਹੋ ਗਏ ਨੇ, ਇੱਥੇ ਵੀ ਕੱਲ ਜ਼ਖਮੀ ਹੋਏ ਸੀਗੇ। ਜੇਕਰ ਇਹ ਕੂਚ ਹੁੰਦਾ ਤਾਂ ਜੀਸੀਬੀ ਜਿਵੇਂ ਅੱਗੇ ਲੱਗੀਆਂ ਹੋਈਆਂ ਨੇ ਤਾਂ ਇਹ ਕਲੈਸ਼ ਜਿਹੜਾ ਉਹ ਹੋਣਾ ਸੀਗਾ। 2020 ਦੀ ਤੇ 2024 ਦੀ ਤਸਵੀਰ ਦੇ ਵਿੱਚ ਅੰਤਰ ਹੈ, ਸਰਕਾਰ ਇਸ ਵਾਰ ਸਖਤ ਹੈ, ਪਰ ਕਿਸਾਨ ਕਹਿੰਦੇ ਨੇ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਰਵਾਂਗੇ, ਚਾਹੇ ਸਾਨੂੰ ਇੱਥੇ ਬੈਠਣਾ ਪਵੇ, ਚਾਹੇ ਸਾਨੂੰ ਹੋਰ ਹਾਈਵੇ ਜਾਮ ਜਿਹੜੇ ਨੇ ਕਰਨੇ ਪੈਣ, ਸਾਰਾ ਕੁਝ ਕਰਾਂਗੇ। 2 ਦਿਨ ਦਾ ਜਿਹੜਾ ਉਹ ਸਮਾਂ ਲੈ ਲਿਆ ਇਹਨਾਂ ਨੇ ਕਿ 2 ਦਿਨ ਸਮਾਂ ਲਵਾਂਗੇ ਅਸੀਂ, ਉਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਜਿਹੜੀ ਤੈਅ ਕਰਾਂਗੇ। ਇਹ ਤਸਵੀਰ ਇਸ ਵੇਲੇ ਅਸੀਂ ਤਾਂ ਕਰਕੇ ਜ਼ਿਆਦਾ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿ ਇੱਕ ਵਾਰ ਦੇਖਿਆ ਜ਼ਰੂਰ ਜਾਵੇ ਕਿ ਸ਼ੰਭੂ ਬਾਰਡਰ ਤੇ ਇਸ ਵੇਲੇ ਮਾਹੌਲ ਕੀ ਹੈ ਔਰ ਕਿਵੇਂ ਕਿਸਾਨ ਡਟੇ ਹੋਏ ਨੇ, ਕਿਵੇਂ ਜਿਹੜਾ ਜੋਸ਼ ਹੈ ਉਹ ਪੂਰਾ ਉਸੇ ਤਰੀਕੇ ਦੇ ਨਾਲ ਬਰਕਰਾਰ ਹੈਗਾ ਔਰ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ ਉਹ ਸਿਰਫ ਆਗੂਆਂ ਦੀ ਇੱਕ ਕਾਲ ਦਾ ਇੰਤਜ਼ਾਰ ਕੀਤਾ ਜਾ ਰਿਹਾ। ਭਰੋਸਾ ਇਹਨਾਂ ਨੂੰ ਆਗੂਆਂ ਤੇ ਹੈ ਕਿ ਜੋ ਆਗੂ ਫੈਸਲਾ ਲੈਣਗੇ ਉਹ ਫਾਈਨਲ ਹੋਏਗਾ।
ਅੱਛਾ, ਪਿਛਲੇ ਸੰਘਰਸ਼ ਤੇ ਇਸ ਸੰਘਰਸ਼ 'ਚ ਇੱਕ ਗੱਲ ਕਾਮਨ ਹੈ ਮਨਪ੍ਰੀਤ, ਕਿ ਵਾਕਈ ਜਿੱਦਾਂ ਤੁਸੀਂ ਕਿਹਾ ਵੀ ਇੱਥੇ ਜਿੱਥੋਂ ਮਰਜ਼ੀ ਪੁੱਛ ਲਓ, ਕਹਿੰਦੇ ਆਗੂਆਂ ਦੇ ਇੱਕ ਕਾਲ ਦਾ ਡਰ ਆ, ਮਤਲਬ ਇੱਕ ਕਾਲ ਅਸੀਂ ਉਡੀਕਦੇ ਆ, ਅਸੀਂ ਜੋ ਮਰਜ਼ੀ ਉਹ ਕਹਿਣਗੇ, ਅਸੀਂ ਤਾਂ ਅੱਗੇ ਜੋ ਸਾਨੂੰ ਮਾਰ ਵੀ ਦੇਣ ਤਾਂ ਅਸੀਂ ਚੱਲ ਜਾਵਾਂਗੇ।
ਹਾਂ ਬਿਲਕੁਲ, ਇਹ ਜਿਵੇਂ ਕੱਲ ਨੌਜਵਾਨ ਆਏ ਸੀਗੇ, ਚਾਹੇ ਨਵਦੀਪ ਵਾਟਰ ਕੈਨਨ ਵਾਲਾ ਹੋਣ, ਸਾਰੇ ਲੈ ਕੇ ਆਏ, ਕਹਿੰਦੇ ਨੇ ਕਿ ਅਸੀਂ ਸ਼ਹੀਦ ਇੱਥੇ ਹੋ ਜਾਂਗੇ ਪਰ ਆਪਣੇ ਹੱਕ ਜਿਹੜੇ ਨੇ ਉਹ ਲੈ ਕੇ ਜਾਵਾਂਗੇ। ਪਰ ਕਹਿੰਦੇ ਨੇ ਕਿ ਇੱਕ ਜੋਸ਼ ਤੇ ਇੱਕ ਹੋਸ਼, ਇਹ ਦੋਨੋਂ ਚੀਜ਼ਾਂ ਜ਼ਰੂਰੀ ਨੇ ਜੇਕਰ ਸੰਘਰਸ਼ ਲੜਨੇ ਨੇ, ਜੇਕਰ ਸੰਘਰਸ਼ਾਂ ਦੇ ਵਿੱਚੋਂ ਜਿੱਤ ਪ੍ਰਾਪਤ ਕਰਨੀ ਆ ਤਾਂ ਜੋਸ਼ ਜਿਹੜਾ ਉਹ ਨੌਜਵਾਨਾਂ ਦਾ ਨਾਲ ਕਿਸਾਨਾਂ ਦੇ ਹੈਗਾ ਔਰ ਜਿਹੜੀ ਹੋਸ਼ ਹੈ ਉਹ ਇਹਨਾਂ ਦੇ ਬਜ਼ੁਰਗ ਬੈਠੇ ਨੇ, ਉਸ ਤਰੀਕੇ ਦੇ ਨਾਲ ਰਣਨੀਤੀ ਤੈਅ ਕਰਦੇ ਨੇ। ਪਰ ਜਿਹੜੀ ਅਜੇ ਦੀ ਸਿਚੁਏਸ਼ਨ ਆ, ਜੇਕਰ ਹੁਣ ਕੂਚ ਕੀਤਾ ਜਾਂਦਾ ਦਿੱਲੀ ਤਾਂ ਉਹਦੇ ਵਿੱਚ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਹੋ ਜਾਏਗਾ, ਪਰ ਜ਼ਿੰਮੇਵਾਰ ਜਿਹੜਾ ਠਹਿਰਾਇਆ ਜਾਏਗਾ ਉਹ ਫਿਰ ਆਗੂਆਂ ਨੂੰ ਠਹਿਰਾਇਆ ਜਾਏਗਾ ਕਿ ਤੁਸੀਂ ਕਾਲ ਦਿੱਤੀ ਔਰ ਜੇਕਰ ਦਿੱਲੀ ਜਾਣਾ ਸੀਗਾ ਤਾਂ ਫਿਰ ਇਸ ਤਰੀਕੇ ਦੇ ਨਾਲ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਉਸ ਚੀਜ਼ ਨੂੰ ਲੈ ਕੇ ਜਿਹੜਾ ਇਹ 2 ਦਿਨ ਦਾ ਹੋਲਡ ਕੀਤਾ ਗਿਆ ਕਿ ਰਣਨੀਤੀ ਜਿਹੜੀ ਬਦਲੀ ਜਾਵੇ, ਕਿਉਂਕਿ ਦੂਜੇ ਪਾਸੇ ਜਿਹੜਾ ਇੱਕ ਵੱਡਾ ਇੰਪੋਰਟੈਂਟ ਸਵਾਲ ਇਹ ਵੀ ਲੋਕਾਂ ਦੇ ਆਮ ਮਨਾਂ ਦੇ ਵਿੱਚ ਚੱਲ ਰਿਹਾ ਕਿ ਪਿਛਲੀ ਵਾਰੀ ਜਥੇਬੰਦੀਆਂ ਬਹੁਤ ਜ਼ਿਆਦਾ ਸੀਗੀਆਂ, ਐਸਕੇਐਮ ਜਿਹੜੀ ਹੈ ਜਥੇਬੰਦੀ ਇੱਕ ਬਣੀ ਹੋਈ ਸੀਗੀ, ਉਹ ਕਿੱਥੇ ਆ? ਉਹਨਾਂ ਦੇ ਵੱਲੋਂ ਵੀ ਅੱਜ ਮੀਟਿੰਗ ਕੀਤੀ ਗਈ ਹੈ, ਉਹਨਾਂ ਨੇ ਆਪ ਦੇ ਪ੍ਰੋਗਰਾਮ ਜਿਹੜੇ ਨੇ ਉਹ ਲੀਕ ਦਿੱਤੇ ਨੇ। ਕੱਲ ਕਹਿੰਦੇ ਨੇ ਕਿ ਕਾਲਾ ਦਿਵਸ ਜਿਹੜਾ ਉਹ ਮਨਾਵਾਂਗੇ, ਜਿਹੜਾ ਨੌਜਵਾਨ ਇੱਕ ਜਿਹਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ, ਕਹਿੰਦੇ ਨੇ ਕਿ ਗ੍ਰਹਿ ਮੰਤਰੀ ਹਰਿਆਣੇ ਦੇ ਹੋਣ ਚਾਹੇ ਮਨੋਹਰ ਲਾਲ ਖੱਟਰ ਹੋਣ, ਉਹਨਾਂ ਦੇ ਉੱਪਰ ਜਿਹੜੇ ਨੇ ਪਰਚੇ ਦਰਜ ਕੀਤੇ ਜਾਣ। ਉਸ ਤੋਂ ਬਾਅਦ ਜਿਹੜੀ ਹੈ ਇਹ ਤਸਵੀਰ ਅੱਗੇ ਅੱਗੇ ਬਦਲਦੀ ਨਜ਼ਰ ਆਏਗੀ। ਜਿਵੇਂ 26 ਤਰੀਕ ਨੂੰ ਟਰੈਕਟਰ ਮਾਰਚ ਦੀ ਕਾਲ ਦੇ ਦਿੱਤੀ ਗਈ ਹੈ ਕਿ ਪੂਰੇ ਦੇਸ਼ ਭਰ ਦੇ ਵਿੱਚ ਇੱਕ ਪਾਸਾ ਛੱਡ ਕੇ ਹਾਈਵੇ ਦੇ ਉੱਪਰ ਜਿਹੜੇ ਨੇ ਉਹ ਜਾਮ ਲਾ ਦਿੱਤੇ ਜਾਣਗੇ। ਉਸ ਤੋਂ ਬਾਅਦ ਜਿਹੜਾ 14 ਮਾਰਚ ਦਾ ਪ੍ਰੋਗਰਾਮ ਹੈਗਾ, ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਇੱਕ ਮਹਾਪੰਚਾਇਤ ਜਿਹੜੀ ਆ ਉਹ ਰੱਖੀ ਗਈ ਆ। ਹੁਣ ਸਭ ਤੋਂ ਵੱਡੀ ਜਿਹੜੀ ਆ ਨਜ਼ਰ ਉਹਦੇ ਉੱਪਰ ਵੀ ਟਿਕੀ ਹੋਈ ਹੈ ਕਿ ਜਥੇਬੰਦੀਆਂ ਲੋਕ ਚਾਹੁੰਦੇ ਨੇ ਕਿ ਇਕਜੁੱਟ ਹੋ ਜਾਣ, ਕਿਉਂਕਿ ਲੜਾਈ ਇੱਕ ਹੈਗੀ ਆ। ਉਹਦੇ ਦੌਰਾਨ ਜੇਕਰ ਜ਼ਿਆਦਾ ਸਰਕਾਰ ਦੇ ਉੱਪਰ ਪ੍ਰਭਾਵ ਪਵੇਗਾ, ਪਰ ਇਹ ਲੜਾਈ ਜਿਹੜੀ ਹੈ ਸ਼ੁਰੂ ਕੀਤੀ ਹੈ ਸੰਘਰਸ਼, ਇਹ ਇੱਥੇ ਖਤਮ ਨਹੀਂ ਹੋਣਾ। ਇਹ ਜਿਹੜੀ ਲੜਾਈ ਹੈ, ਚਾਹੇ MSP ਦਾ ਸਭ ਤੋਂ ਵੱਡਾ ਮੁੱਦਾ ਹੈਗਾ, ਹਾਲਾਂਕਿ ਕੰਪਰੋਮਾਈਜ਼ ਕਰਨ ਦਾ ਸੁਨੇਹਾ ਸਰਕਾਰ ਨੇ ਦਿੱਤਾ ਸੀਗਾ, ਪਰ ਸਾਰੀਆਂ ਫਸਲਾਂ ਦੇ ਉੱਪਰ MSP ਚਾਹੀਦੀ ਆ। ਉਹਨੂੰ ਲੈ ਕੇ ਕਹਿੰਦੇ ਨੇ ਕਿ ਜੇਕਰ ਸਾਨੂੰ ਇੱਥੇ ਬੈਠਣਾ ਪਿਆ ਫਿਰ ਅਸੀਂ ਬੈਠਾਂਗੇ, ਸ਼ਾਂਤਮਈ ਤਰੀਕੇ ਦੇ ਨਾਲ ਬੈਠਾਂਗੇ, ਸਰਕਾਰ ਸਾਨੂੰ ਹੱਲ ਦੱਸੇ, ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਅਸੀਂ ਤੈਅ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ। ਵੈਸੇ ਇੱਧਰ ਜਿੱਧਰ ਵੀ ਨਿਗਾਹ ਮਾਰ ਲਓ ਬਾਬੇ, ਤੁਸੀਂ ਜਿਵੇਂ ਕਿਹਾ ਵੀ ਹੋਸ਼ ਜਿਹੜਾ ਆ ਉਹ ਬਾਬਿਆਂ ਦੇ ਕੋਲ ਆ, ਇੱਥੇ ਵਾਕਈ ਉਹ ਬੈਠੇ ਨੇ। ਹਰ ਥਾਂ ਦੇ ਉੱਤੇ ਇਹ ਚਰਚਾ ਹੋਣ ਡੀਆਂ, ਗੱਲਾਂ ਹੋਣ ਡੀਆਂ। ਅੱਛਾ, ਕੱਲ ਜਦੋਂ ਆਪਾਂ ਗੱਲ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਕੀ ਹਾਲ ਚਾਲ ਜੀ? ਅੱਛਾ, ਕੱਲ ਦਿੱਲੀ ਕੂਚ ਤੋਂ ਬਾਅਦ ਬੜੇ ਸਾਰੇ ਸਵਾਲ ਲੋਕੀ ਪੁੱਛਣ ਲੱਗ ਪਏ ਵੀ ਦਿਖਾਓ ਵੀ ਸ਼ੰਭੂ ਦਾ ਮਾਹੌਲ ਕੀ ਆ, ਕਿਵੇਂ ਆ। ਤੇ ਜਦੋਂ ਕੱਲ ਦਿੱਲੀ ਕੂਚ ਤੇ ਹੁਣ 2 ਦਿਨ ਦਾ ਆਪਾਂ ਨੂੰ ਕਿਹਾ ਵੀ ਆਪਾਂ ਰੋਕ ਲਿਆ ਕੰਮ ਨੂੰ, ਪਹਿਲਾਂ ਦਿਮਾਗ 'ਚ ਦੱਸੋ ਕੀ ਚੱਲਦਾ ਪਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ jagbani ਚੈਨਲ ਦਾ ਧੰਨਵਾਦ ਕਰਦਾ ਵੀ ਤੁਸੀਂ ਗਰਾਊਂਡ ਰਿਪੋਰਟ ਜਿਹੜੀ ਉਹ ਸਾਰੀ ਲੈ ਕੇ ਉੱਪਰ ਤੱਕ ਪਹੁੰਚਾ ਰਹੇ ਹੋ। ਇਸ ਤੋਂ ਅਗਲੀ ਬੇਨਤੀ ਹੈ ਵੀ ਜਿਹੜਾ ਮੋਰਚੇ ਦੇ ਹਾਲਾਤ ਆਪ ਜੀ ਨੇ ਪੁੱਛੇ ਨੇ, ਮੋਰਚੇ ਦੇ ਹਾਲਾਤ ਬਿਲਕੁਲ ਸਟੇਬਲ ਨੇ ਔਰ ਜਿਹੜੇ ਸਾਡੇ ਨੌਜਵਾਨ ਬੇਟੇ ਦੀ ਕੱਲ ਸ਼ਹੀਦੀ ਹੋਈ ਏ, ਉਹਦੇ ਵਿੱਚ ਅਸੀਂ ਸਾਰੇ ਗਮਗੀਨ ਬੈਠੇ ਹੈਗੇ ਆ। ਇਹ ਹਾਲਾਤ ਨੇ ਮੋਰਚੇ ਦੇ।
ਅੱਛਾ, ਦਿੱਲੀ ਕੂਚ ਬਾਰੇ ਲੋਕ ਪੁੱਛ ਰਹੇ ਆ ਵੀ ਦਿੱਲੀ ਕੂਚ ਹੋਵੇਗਾ ਨਹੀਂ ਹੋਵੇਗਾ, ਲੰਮਾ ਸਮਾਂ ਰਹਿਵਾਂਗੇ, ਇਹਦੇ ਉੱਤੇ ਵੀ ਕਸ਼ਮਕਸ਼ ਹੈ ਜਿਹੜੀ ਉਹ ਹਰ ਕੋਈ ਜਿਹੜਾ ਸਾਡੇ ਥਰੂ ਵੀ ਸਵਾਲ ਪੁੱਛਦਾ, ਸ਼ਾਇਦ ਤੁਹਾਨੂੰ ਵੀ ਪੁੱਛਦਾ ਹੋਣਾ ਆ। ਇਹ ਉਹ ਤੋਂ 605 ਹੈ ਜਾਂ ਉਹ 'ਚ ਕੀ ਹੋਊਗਾ ਕਿਵੇਂ ਹੁਣ, ਕਿਉਂਕਿ ਸ਼ਹੀਦ ਨੂੰ ਕਹਿੰਦੇ ਤੁਸੀਂ, ਕਿਉਂਕਿ ਜਿੰਨਾ ਇੱਥੇ ਅਸੀਂ ਗੱਲ ਕਰਦੇ ਉਹ ਕਹਿੰਦੇ ਵੀ ਸ਼ਹੀਦ ਨੂੰ ਪਹਿਲਾਂ ਅੰਤਿਮ ਸੰਸਕਾਰ, ਅੰਤਿਮ ਵਿਦਾਇਗੀ ਜਿਹੜੀ ਆ ਅਸੀਂ ਆਪਣੇ ਤਰੀਕੇ ਦੇ ਨਾਲ ਪੂਰੇ ਰਿਸਪੈਕਟਫੁਲੀ ਦੇਣੀ ਆ, ਉਸ ਤੋਂ ਬਾਅਦ ਆਪਾਂ ਅਗਲੀ ਜਿਹੜੀ ਆ ਉਲੀਕਣੀ ਆ।
ਲੋਕਾਂ ਦੀਆਂ ਭਾਵਨਾਵਾਂ ਇਸ ਮੋਰਚੇ ਦੇ ਨਾਲ ਜੁੜੀਆਂ ਹੋਈਆਂ, ਕੋਈ ਦੋ ਰਾਇ ਨਹੀਂ। ਸਾਡੇ ਭਰਾ ਨੇ, ਸਾਡੇ ਨੌਜਵਾਨ ਵੀਰ ਨੇ, ਸਾਡੇ ਪੁਰਖੇ ਨੇ, ਸਾਡੇ ਬਜ਼ੁਰਗ ਨੇ, ਪਰ ਜਿਹੜੀ ਅੱਜ ਪਰਿਸਥਿਤੀ ਹੈਗੀ ਆ, ਜਿਵੇਂ ਉਸ ਬੇਟੇ ਦੀ ਅੱਜ ਡੈਪੂਟੇਸ਼ਨ ਇੱਥੋਂ ਸ਼ੰਭੂ ਬਾਰਡਰ ਤੋਂ ਜਾ ਕੇ ਖਨੌਰੀ ਪਹੁੰਚਿਆ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਗਿਆ, ਅੰਤਮ ਸੰਸਕਾਰ ਦੀ ਗੱਲ ਆ। ਉਸ ਤੋਂ ਪਹਿਲਾਂ ਇੱਕ ਸਾਡਾ ਬਜ਼ੁਰਗ ਆ, ਉਹਦਾ ਅਜੇ ਵੀ ਡੈੱਡ ਬੋਡੀ ਜਿਹੜੀ ਹੈ ਰਜਿੰਦਰਾ ਹਸਪੀਟਲ ਦੇ ਫਰੀਜ਼ਰ ਦੇ ਵਿੱਚ ਆ। ਉਹਦਾ ਕਾਰਨ ਇਹ ਆ ਵੀ ਜਦੋਂ ਇੱਥੇ 19 ਤਰੀਕ ਨੂੰ ਅਸੀਂ 18 ਦੀ ਰਾਤ, 18 ਤੇ 19 ਦੀ ਰਾਤ ਨੂੰ ਜਦੋਂ ਮੀਟਿੰਗ ਚੱਲਦੀ ਆ ਤੇ ਉੱਥੇ ਐਲਾਨ ਕਰ ਦਿੱਤਾ ਜਾਂਦਾ ਸਾਡੇ ਅੱਗੋਂ ਅਸੀਂ 21 ਤਰੀਕ ਨੂੰ ਦਿੱਲੀ ਕੂਚ ਕਰਾਂਗੇ। ਤੁਸੀਂ ਕੱਲ ਪੂਰੀ ਦੁਨੀਆ ਨੇ ਦੇਖਿਆ ਵੀ ਜਿਹੜੇ ਹਾਲਾਤ ਖਨੌਰੀ ਬਾਰਡਰ ਦੇ ਔਰ ਸ਼ੰਭੂ ਬਾਰਡਰ ਦੇ ਸੀਗੇ, ਤੁਸੀਂ ਦੇਖੋ ਵੀ ਜਦੋਂ ਸਰਕਾਰ ਦੇ ਉੱਚ ਅਧਿਕਾਰੀ ਇੱਥੇ ਗੱਲਬਾਤ ਕਰਨ ਵਾਸਤੇ ਆਉਂਦੇ ਪੰਜਾਬ ਸਰਕਾਰ ਦੇ, ਤੇ ਉਹਨਾਂ ਦੇ ਨਾਲ ਲੋਕਾਂ ਤੋਂ ਰਾਏ ਲਈ ਜਾਂਦੀ ਆ, ਸਹਿਮਤੀ ਲਈ ਜਾਂਦੀ ਵੀ ਕੀ ਆਪਾਂ ਗੱਲ ਕਰ ਲਈਏ ਕਿ ਨਹੀਂ। ਸਾਰੀਆਂ <clears throat> ਸਾਡੇ ਕਿਸਾਨ ਭਰਾਵਾਂ ਨੌਜਵਾਨਾਂ ਨੇ ਕਿਹਾ ਵੀ ਗੱਲ ਤੁਸੀਂ ਕਰੋ। ਗੱਲ ਉਹਨਾਂ ਨੇ ਕੀਤੀ ਆ। ਜਦੋਂ ਦੇਖਿਆ ਵੀ ਗੱਲ ਫਿਰ ਟੁੱਟਦੀ ਆਈ ਆ, ਵੀ ਇੱਥੋਂ ਸਾਡੇ ਆਗੂਆਂ ਨੇ ਲਿਖ ਕੇ ਸਪਸ਼ਟ ਭੇਜਿਆ ਵੀ ਇਹ ਚੀਜ਼ ਤੇ ਟਵੀਟ ਕਰੇ ਅਰਜੁਨ ਮੁੰਡਾ ਜਿਹੜਾ ਕੇਂਦਰੀ ਮੰਤਰੀ, ਹਾਂ, ਵੀ ਇਸ ਚੀਜ਼ ਤੇ ਟਵੀਟ ਕਰੇ ਵੀ ਜਿਹੜਾ ਸਾਡਾ ਐਮਐਸਪੀ ਦਾ ਗਰੰਟੀ ਕਾਨੂੰਨ ਆ, ਉਹਦੇ ਤੇ ਪੱਕਾ ਅਫੀਸ਼ੀਅਲ ਲਿਖ ਕੇ ਦੇਣ। ਜਿਹੜਾ ਕਰਜ਼ਾ ਮੁਕਤੀ ਆ, ਉਹਦੇ ਤੇ ਵੀ ਲਿਖਿਆ ਜਾਵੇ ਵੀ ਇਹਨਾਂ ਮੰਗਾਂ ਦੇ ਉੱਪਰ ਸਾਡੀ ਜਿਹੜੀ ਚਰਚਾ ਹੋਵੇਗੀ, ਫਿਰ ਸਾਨੂੰ ਮੀਟਿੰਗ ਕਰਨ ਦਾ ਫਾਇਦਾ ਹੈ। ਉਹ ਜਦੋਂ ਕਿਸੇ ਗੱਲਬਾਤ ਸਿਰੇ ਨਾ ਲੱਗੀ ਤੇ ਫਿਰ ਜਾ ਕੇ ਸਾਡੇ ਜਿਹੜੇ ਆਗੂ ਸਾਹਿਬਾਨ ਨੇ ਦੋਨੋਂ ਫੋਰਮਾਂ ਦੇ, ਉਹਨਾਂ ਨੇ ਜਾ ਕੇ ਐਲਾਨ ਕਰ ਦਿੱਤਾ ਵੀ ਆਪਾਂ ਅੱਗੇ ਵਧਾਂਗੇ, ਪਰ ਉੱਥੇ ਇੱਕ ਸ਼ਰਤ ਰੱਖੀ ਵੀ ਸਭ ਤੋਂ ਪਹਿਲਾਂ ਅਸੀਂ ਆਗੂ ਸਾਹਿਬਾਨ ਅੱਗੇ ਜਾਵਾਂਗੇ।
ਫਿਰ ਉਹ ਵਧੇ ਕਿਉਂ ਨਹੀਂ ਅੱਗੇ? ਕਹਿੰਦੇ ਵੀ ਸਵਾਲ ਪੁੱਛ ਰਹੇ ਆ।
ਬਿਲਕੁਲ, ਉਹਨਾਂ ਦੇ ਸਵਾਲ ਵੀ ਸਹੀ ਨੇ। ਮੈਂ ਤਾਂ ਪਹਿਲਾਂ ਦੱਸ ਚੁੱਕਾ ਵੀ ਭਾਵਨਾਵਾਂ ਲੋਕਾਂ ਦੀਆਂ ਨਾਲ ਜੁੜਦੀਆਂ ਨੇ ਕਿਸੇ ਅੰਦੋਲਨ ਤੇ, ਤੇ ਤਾਂ ਕਰਕੇ ਆਉਂਦੇ ਨੇ। ਜੋ ਉਹਨਾਂ ਦੀਆਂ ਭਾਵਨਾ ਸੀ, ਉਹਨਾਂ ਦੀਆਂ ਭਾਵਨਾਵਾਂ ਨੂੰ ਅਸੀਂ ਤਰਜੀਹ ਦਿੱਤੀ ਹੈਗੀ ਆ। ਆਮ ਅੰਦੋਲਨਾਂ ਦੇ ਵਿੱਚ ਕਿਹਾ ਜਾਂਦਾ ਵੀ ਆਗੂ ਪਿੱਛੇ ਰਹਿੰਦੇ ਨੇ ਤੇ ਲੋਕਾਂ ਦੇ ਪੁੱਤ ਮਰਵਾਉਂਦੇ ਨੇ, ਪਰ ਅਸੀਂ ਕੱਲ ਤੁਹਾਡੇ ਸਾਹਮਣੇ, ਸਾਡਾ ਮੀਡੀਆ ਤੁਹਾਡਾ ਉੱਥੇ ਹਾਜ਼ਰ ਸੀਗਾ, ਤੁਸੀਂ ਵੀ ਗੈਸਾਂ ਦੇ ਗੋਲੇ ਉੱਪਰ ਖਾਦੇ ਨੇ, ਇੱਕ ਮਿੰਟ, ਅਸੀਂ ਵੀ ਖਾਦੇ ਨੇ। ਅਸੀਂ ਅੱਗੇ ਗਏ ਆ, ਜਦੋਂ ਅੱਗੇ ਗੱਲਬਾਤ ਕਰਨ ਵਾਸਤੇ ਗਏ ਆ ਤਾਂ ਸਾਡੇ ਉੱਪਰ ਪਤਾ ਨਹੀਂ ਕਿੰਨੇ ਮੀਂਹ ਵਾਂਗ ਗੋਲੇ ਜਿਹੜੇ ਬਰਸਾ ਦਿੱਤੇ ਨੇ।
ਅੱਛਾ, ਇਹਨੂੰ ਲੈ ਕੇ ਸਵਾਲ ਆ ਵੀ ਉਹ ਤੇ ਗੱਲ ਕਰਨ ਨੂੰ ਤਿਆਰ ਨਹੀਂ, ਤੁਸੀਂ ਅੱਗੇ ਗੱਲਬਾਤ ਕਰਨ ਜਾਂਦੇ ਹੋ। ਤੁਸੀਂ ਕਹਿੰਦੇ, ਤੁਸੀਂ ਐਲਾਨ ਵੀ ਕਰਤਾ ਵੀ ਅਸੀਂ ਕੂਚ ਕਰਨ ਲੱਗੇ ਹਾਂ, ਸਾਡੇ ਮਗਰ ਮਗਰ ਆ ਜਾਓ।
ਜੀ।
ਫਿਰ ਕਿਉਂ ਨਹੀਂ ਅੱਗੇ ਪਹੁੰਚੇ?
ਗਏ ਜੀ ਅਸੀਂ। ਅਕਸਰ ਤਾਂ ਦੇਖੋ ਗੱਲਬਾਤ ਕੀਤਿਆਂ ਹੀ ਹੱਲ ਨਿਕਲਦੇ ਨੇ। ਜੇ ਗੱਲਬਾਤ ਕਰਕੇ ਪੀਸਫੁੱਲੀ ਅੱਗੇ ਜਾਵਾਂਗੇ ਤੇ ਮੋਰਚਾ ਵੀ ਜਿੰਦਾ ਰਹੇਗਾ।
ਤੁਹਾਨੂੰ ਲੱਗਦਾ ਵੀ ਤੁਹਾਨੂੰ ਪੀਸਫੁਲੀ ਜਾਣ ਦੇਣਗੇ ਜਿੰਨੀ ਤਿਆਰੀ ਉਹਨਾਂ ਦੀ?
ਦੇਖੋ, ਤਿਆਰੀ ਭਾਵੇਂ ਜਿੰਨੀ ਮਰਜ਼ੀ ਕੀਤੀ ਹੋਵੇ, ਅਸੀਂ ਤਾਂ ਇੱਕ ਅੰਨਦਾਤਾ ਹਾਂ, ਅਸੀਂ ਅੱਗੇ ਜਾਣ ਵਾਸਤੇ ਤਿਆਰ ਹੈਗੇ ਆ। ਨਾ ਅਸੀਂ ਸੜਕ ਬੰਦ ਕੀਤੀ ਹੈ, ਨਾ ਅਸੀਂ ਬੈਰੀਕੇਡਿੰਗ ਕੀਤੀ ਆ, ਨਾ ਕੰਕਰੀਟ ਪਾ ਕੇ ਵੱਡੇ ਵੱਡੇ ਸਰੀਏ ਪਾਏ ਨੇ। ਇਹ ਤਾਂ ਸਾਰਾ ਕੰਮ ਸਰਕਾਰਾਂ ਨੇ ਕੀਤਾ।
ਪਰ ਇੱਕ ਇੱਕ ਸਵਾਲ ਵੀ ਤੁਸੀਂ ਇਦਾਂ ਤਾਂ ਤਾ ਉਮਰ ਇਸ ਸਾਈਡ ਤੇ ਖੜੇ ਰਹੋ, ਉਹਨਾਂ ਨੂੰ ਕੋਈ ਫਰਕ ਨਹੀਂ, ਉਹ ਸਰਕਾਰੀ ਨੌਕਰ ਲਾ ਕੇ ਬੈਠੇ ਰਹਿੰਦੇ ਨਾ।
ਉਲਟਾ ਕਿਸਾਨਾਂ ਨੂੰ ਕਿਹਾ ਜਾਂਦਾ।
ਗੱਲ ਇੱਕ ਸਵਾਲ ਹੈ ਵੀ ਪੀਸਫੁਲੀ ਤੇ ਉਹ ਕਹਿੰਦੇ ਕਿ ਅਸੀਂ ਜਾਣ ਹੀ ਨਹੀਂ ਦੇਣਾ।
ਵੇਖੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਥੇ ਸਾਰੀ ਉਮਰ ਤਾ ਉਮਰ ਬੈਠੇ ਰਹੀਏ, ਫਰਕ ਹੈਗਾ, ਬਹੁਤ ਵੱਡਾ ਫਰਕ ਆ। ਜ਼ਰੂਰੀ ਨਹੀਂ, ਇਸ ਵੇਲੇ ਸਾਡਾ ਸ਼ੁਰੂ ਤੋਂ ਸਿਧਾਂਤ ਇਹ ਰਿਹਾ ਵੀ ਅਸੀਂ ਕੋਈ ਭੜਕਾਊ ਕੰਮ ਨਹੀਂ ਕਰਨਾ। ਆਗੂ ਸਾਹਿਬਾਨਾਂ ਦਾ ਫੈਸਲਾ ਵਾ ਵੀ ਅਸੀਂ ਭੜਕਾਊ ਕੰਮ ਨਹੀਂ ਕਰਨਾ। ਉਹ ਮੋਦੀ ਜਿਹੜਾ ਦੁਨੀਆ 'ਚ ਰਾਮ ਰਾਜ ਦਾ ਢੰਡੋਰਾ ਪਿੱਟ ਰਿਹਾ ਵਾ, ਜਿਹੜਾ ਕਹਿ ਰਿਹਾ ਕਿ ਮੈਂ ਰਾਮ ਰਾਜ ਸਥਾਪਿਤ ਕਰ ਦਿੱਤਾ, ਇਹ ਉਹਦੇ ਕਹਿਣੀ ਤੇ ਕਥਨੀ ਦਾ ਫਰਕ ਸਾਰੀ ਦੁਨੀਆ ਨੂੰ ਸਮਝਾਇਆ ਜਾ ਰਿਹਾ ਕਿ ਅਸੀਂ ਕਰ ਕੀ ਰਹੇ ਹਾਂ। ਅਸੀਂ ਬੈਠੇ ਹਾਂ ਤੇ ਦੁਨੀਆ ਨੂੰ ਮੈਸੇਜ ਆ ਰਿਹਾ। ਇਹ ਮੈਸੇਜ ਉਹਦੇ ਸ਼ਾਸਨ ਕਾਲ ਦਾ ਅੰਤ ਬਣ ਜਾਏਗਾ। ਘਰਾਂ 'ਚ ਬੈਠੇ ਲੋਕ ਜਿਹੜੇ ਸਾਡੇ ਤੇ ਅਤਿਆਚਾਰ ਹੁੰਦਾ ਵੇਖ ਰਹੇ ਨੇ, ਜਿਹੜੇ ਵੇਖ ਰਹੇ ਨੇ ਕਿ ਇਹਨਾਂ ਲੋਕਾਂ ਨੂੰ ਬੜੇ ਸ਼ਾਂਤੀਪੂਰਨ, ਹੁਣ ਤੁਸੀਂ ਗੱਲ ਕੀਤੀ ਆ ਕਿ ਆਗੂ ਸਾਹਿਬਾਨ ਕੱਲ ਅੱਗੇ ਕਿਉਂ ਨਹੀਂ ਵਧੇ, 65-65, 70-70 ਸਾਲ ਦੇ ਬਜ਼ੁਰਗ, ਤੁਸੀਂ ਨੌਜਵਾਨ ਜੇ, ਤੁਹਾਡੀ ਉਮਰ 30-35 ਸਾਲ ਹੋਏਗੀ, ਕੀ ਤੁਸੀਂ ਸਮਝਦੇ ਹੋ ਕਿ ਉਹ ਜਿਹੜੀਆਂ ਇਹਨਾਂ ਨੇ ਅਗਲੇ ਬੰਨੇ ਬੈਰੀਕੇਡਸ ਲਾਏ ਨੇ, ਕੀ ਇਹ ਸਕਸ਼ਮ ਹੋ ਤੁਸੀਂ ਲੰਘਣ ਦੇ? ਅਸੀਂ ਉਪਰਾਲਾ ਕੀਤਾ, ਸਾਡੇ ਤੇ ਉੱਤੇ ਗੈਸ ਜਿਹੜੇ ਗੋਲੇ ਵਰਤੇ ਨੇ। ਔਰ ਇੱਕ ਸਭ ਤੋਂ ਜਿਹੜੀ ਮੰਦਭਾਗੀ ਗੱਲ ਹੋਈ ਆ, ਉਹ ਇਹ ਜ਼ਿਆਦਾ ਹੋਈ ਆ ਕਿ ਉਹ ਗੋਲੇ ਜ਼ਿਆਦਾ ਮੁਲਾਜ਼ਮਾਂ ਨੇ ਨਹੀਂ, ਫੋਰਸ ਨੇ ਨਹੀਂ, ਸਾਨੂੰ ਖਦਸ਼ਾ ਨਹੀਂ, ਯਕੀਨ ਆ, ਉਹਦੇ ਵਿੱਚ ਦੂਜੀ ਧਿਰ ਵਰਦੀਆਂ ਤੋਂ ਬਗੈਰ ਕੁਝ ਬੰਦੇ ਉਹ ਸਨ ਜਿਹੜੇ ਗੁੰਡਾ ਅਨਸਰ, ਜਿਹੜੇ ਹਮੇਸ਼ਾ ਦੂਜਿਆਂ ਸਟੇਟਾਂ 'ਚ ਰੌਲੇ ਪੈਂਦੇ ਨੇ, ਮਿਜ਼ੋਰਮ 'ਚ ਰੌਲਾ ਪਿਆ, ਜਿਹੜਾ ਨੂਈ 'ਚ ਰੌਲਾ ਪਿਆ, ਇਹ ਉਹ ਬੰਦੇ ਸੀ। ਤੁਸੀਂ ਕੋਈ ਵੀ ਫੋਰਸ ਵੇਖਦੇ ਹੋ, ਡਿਸਪਲਿਨਡ ਫੋਰਸ ਸੀ। ਡਿਸਪਲਿਨਡ ਫੋਰਸ ਕਦੀ ਜਿਹੜਾ ਮੁਲਾਜ਼ਮ ਲੱਖ ਰੁਪਈਆ ਤਨਖਾਹ ਲੈਂਦਾ ਵਾ, ਉਹ ਕਦੀ ਕਿਸੇ ਮਸ਼ੀਨਰੀ ਨੂੰ ਨੁਕਸਾਨ ਨਹੀਂ ਪਹੁੰਚਾਏਗਾ। ਉਹਨੂੰ ਡਰ ਆ ਕਿ ਪੱਤਰਕਾਰ ਇੱਥੇ ਨੇ, ਉਹ ਰਿਕਾਰਡਿੰਗ ਕਰਦੇ ਨੇ, ਉਹਨਾਂ ਦੀ ਨੌਕਰੀ ਜਾ ਸਕਦੀ ਆ। ਉਹ ਇਹੋ ਜਿਹੀ ਹਰਕਤ ਕਿਉਂ ਕਰਨਗੇ ਜਿਹਦੇ ਨਾਲ ਉਹਦੀ ਨੌਕਰੀ ਚਲੀ ਜਾਏ? ਟਰੈਕਟਰ ਟੁੱਟੇ, ਲੋਕਾਂ ਨੂੰ ਗੋਲੀਆਂ ਵੱਜੀਆਂ। ਇਹ ਗੱਲ ਥੋੜੇ ਦਿਨਾਂ 'ਚ ਸਾਹਮਣੇ ਆ ਜਾਏਗੀ ਜਦੋਂ ਪੜਤਾਲ ਹੋਏਗੀ ਕਿ ਉਹ ਅਨਸਰ ਕੌਣ ਸਨ ਜਿਹੜੇ ਮਾਰਨ ਲਈ ਆਮਦਾ ਸਨ। ਇਹ ਗੱਲ ਵੱਡੇ ਪੱਧਰ ਤੇ ਉੱਠੇਗੀ, ਇਹਦੀ ਸਾਨੂੰ ਵੀ ਭਿਣਕ ਆ, ਇਹ ਗੱਲ ਇਹਦੀ ਪੜਤਾਲ ਹੋਣੀ ਚਾਹੀਦੀ ਆ। ਇਹਦੀ ਮੈਨੂੰ ਦੇਸ਼ ਦੀਆਂ ਏਜੰਸੀਆਂ ਤੇ ਬਹੁਤਾ ਯਕੀਨ ਨਹੀਂ, ਕਿਉਂਕਿ ਇਹ ਜੁਡੀਸ਼ਰੀ ਕਰ ਸਕਦੀ ਹੈ ਇਸ ਦੀ ਗੱਲ, ਜਾਂ ਯੂਐਨਓ ਲੈਵਲ ਦੇ ਪੱਧਰ ਦੇ ਉੱਤੇ ਇਹਦੀ ਜਾਂਚ ਹੋਣੀ ਚਾਹੀਦੀ ਆ ਕਿ ਉਹ ਬੰਦੇ ਕੌਣ ਸਨ ਜਿਹੜੇ ਟਰੈਕਟਰ ਤੋੜਦੇ ਰਹੇ, ਉਹ ਬੰਦੇ ਕੌਣ ਸਨ ਜਿਹੜੇ ਕਿਸਾਨਾਂ ਨੂੰ ਬੋਰੀਆਂ 'ਚ ਪਾ ਕੇ ਕੁੱਟਦੇ ਰਹੇ, ਉਹ ਬੰਦੇ ਕੌਣ ਸਨ ਜਿਨ੍ਹਾਂ ਨੇ ਲੋਕਾਂ ਦੇ ਲੱਤਾਂ ਖਿੱਚ ਕੇ ਚੱਡੇ ਪਾੜ ਦਿੱਤੇ। ਕਦੀ ਤੁਸੀਂ ਕਿਤੇ ਕੋਈ ਡਿਸਪਲਿਨਰੀ ਫੋਰਸ ਦਾ ਐਡਾ ਗੰਦਾ ਐਕਸ਼ਨ ਨਹੀਂ ਵੇਖਿਆ ਹੋਏਗਾ। ਇਹ ਤੇ ਵੇਖੋ, ਇਹ ਸਮਾਂ ਆਉਣ ਦੇ ਨਾਲ ਨਾਲ ਔਰ ਇਹਦੇ ਨਾਲ ਮੋਦੀ ਦਾ, ਤੁਸੀਂ ਸਵਾਲ ਕੀਤਾ ਕਿ ਇੱਥੇ ਬੈਠਿਆਂ ਕੀ ਕਰੋਗੇ, ਮੋਦੀ ਦਾ ਚਿਹਰਾ ਦੁਨੀਆ 'ਚ ਨੰਗਾ ਹੋ ਗਿਆ। ਮੋਦੀ ਆਪਣੇ ਕਿਸਾਨਾਂ ਨਾਲ, ਆਪਣੇ ਮਜ਼ਦੂਰਾਂ ਨਾਲ ਕੀ ਕਰ ਰਿਹਾ, ਇਹ ਦਿਨੋਂ ਦਿਨ ਇਹਦਾ ਗ੍ਰਾਫ ਜਿਹੜਾ ਵਾ, ਜਿਹੜੀ ਡੱਲੇਵਾਲ ਸਾਹਿਬ ਨੇ ਕਹੀ ਸੀ ਵੀ ਇਹਦਾ ਗ੍ਰਾਫ ਡਿੱਗੇਗਾ, ਉਹਦੀ ਪੂਰੀ ਇਹ ਡੈਫੀਨੇਸ਼ਨ ਆ ਕਿ ਜਦੋਂ ਕੋਈ ਮਾੜੀਆਂ ਹਰਕਤਾਂ ਕਰਦਾ, ਆਪਣੇ ਲੋਕਾਂ ਤੇ ਅਤਿਆਚਾਰ ਕਰਦਾ, ਜੇ ਲੋਕ ਸ਼ਾਂਤੀ ਨਾਲ ਉਹਨੂੰ ਬਰਦਾਸ਼ਤ ਕਰਦੇ ਆ ਤੇ ਉਸ ਬੰਦੇ ਦਾ ਗ੍ਰਾਫ ਡਿੱਗਣਾ ਯਕੀਨੀ ਆ।
ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ, ਇਹਦੇ ਨਾਲ ਜੋੜਨੀ, ਕਿ ਦੇਖੋ, ਜਦੋਂ ਕਿਸੇ ਵੀ ਅੰਦੋਲਨ ਜਾਂ ਮੋਰਚੇ ਦੇ ਵਿੱਚ ਜ਼ਬਰ ਦਾ ਮੁਕਾਬਲਾ ਸਬਰ ਨਾਲ ਹੁੰਦਾ ਹੈ, ਤੇ ਉਹ ਮੋਰਚੇ ਹਮੇਸ਼ਾ ਜਿੱਤੇ ਜਾਂਦੇ ਨੇ। ਨਾਲ ਇੱਕ ਹੋਰ ਗੱਲ ਜੋੜਾਂਗੇ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਤਿਹਾਸ ਵੀ ਪੜ੍ਹਿਆ, ਵਾਚਿਆ ਵੀ ਆ। ਦੋਨਾਂ ਮੁਲਕਾਂ ਦੇ ਜਦੋਂ ਆਪਸ ਵਿੱਚ ਜੰਗ ਲੱਗਦਾ ਹੈ ਤੇ ਇਸ ਤਰੀਕੇ ਦੇ ਵੈਪਨ ਵਰਤੇ ਜਾਂਦੇ ਨੇ ਜੋ ਸਾਡੇ ਅੰਨਦਾਤੇ ਤੇ ਮਜ਼ਦੂਰਾਂ ਦੇ ਉੱਪਰ ਵਰਤੇ ਗਏ ਨੇ। ਇਸ ਤੋਂ ਮੰਦਭਾਗੀ ਗੱਲ ਇਸ ਕੇਂਦਰ ਦੀ ਬੀਜੇਪੀ ਸਰਕਾਰ ਵਾਸਤੇ ਕੀ ਹੋ ਸਕਦੀ?
ਤਾਂ ਤੁਸੀਂ ਸਵਾਲ ਪੁੱਛਦੇ ਸੀ ਸਾਨੂੰ ਵੀ ਸ਼ੰਭੂ ਕੀ ਚੱਲ ਰਿਹਾ। ਸ਼ੰਭੂ ਉਹੀ ਚੀਜ਼ਾਂ ਚੱਲ ਰਹੀਆਂ ਜੋ ਸ਼ਾਂਤਮਈ ਤਰੀਕੇ ਦੇ ਨਾਲ ਇੱਕ ਲੋਕਤੰਤਰ ਦੇ ਵਿੱਚ ਆਪਣੇ ਹੱਕ ਲੈਣ ਲਈ ਹੁੰਦੀਆਂ ਨੇ। ਕਿਸਾਨ ਬੜਾ ਕੁਝ ਕਹਿ ਰਹੇ ਨੇ ਔਰ ਉਹਨਾਂ ਦੀਆਂ ਉਮੀਦਾਂ ਜਿਹੜੀਆਂ ਨੇ ਵੀ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੇ ਹੱਕ ਲੈ ਕੇ ਜਾਵਾਂਗੇ। ਲਗਾਤਾਰ ਸਾਡੀ ਪੂਰੀ ਟੀਮ ਜਿਹੜੀ jagbani ਦੀ ਹੈ, ਤੁਹਾਡੇ ਤੱਕ ਇਹ ਸਾਰੀਆਂ ਅਪਡੇਟਸ ਲੈ ਕੇ ਆਉਂਦੀ ਰਹੇਗੀ। ਫਿਲਹਾਲ ਕੈਮਰਾਮੈਨ ਮੋਨੂ ਕੁਮਾਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਸ਼ੰਭੂ ਤੋਂ।